ਸਤਿ ਸ਼੍ਰੀ ਅਕਾਲ, Punjabi JK 24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਿਵੇਕਲੀ ਪਹਿਲਕਦਮੀ ਕੀਤੀ ਗਈ। ਤੁਹਾਨੂੰ ਦੱਸ ਦੇਵਾਂ, ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਿਵੇਕਲੀ ਪਹਿਲਕਦਮੀ ਕਰਦਿਆਂ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਅਤੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਅੱਜ ਗਿਆਰਾਂ ਲੋੜਵੰਦ ਲੜਕੀਆਂ ਦੇ ਵਿਆਹ ਕਰਵਾਏ ਗਏ। ਮਹਿੰਦਰਾ ਗ੍ਰੀਨਲੈਂਡ ਪੈਲੇਸ ਗੁਰਦਾਸਪੁਰ ਵਿਖੇ ਗਿਆਰਾਂ ਲੋੜਵੰਦ ਲੜਕੀਆਂ ਦੇ ਵਿਆਹ ਸਮਾਗਮ ਮੌਕੇ deputy commissioner Shri Uma Shankar Gupta, S S P Shri Aditya, A D C doctor Harjinder Singh Bedi ਅਤੇ ਐਸਡੀਐਮ ਦੀਨਾਨਗਰ ਜਸਪਿੰਦਰ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਸ਼ਾਮਲ ਆਏ ਅਤੇ ਉਹਨਾਂ ਵੱਲੋਂ ਨਵ ਵਿਆਹੇ ਜੋੜਿਆਂ ਨੂੰ ਜੋ ਆਸ਼ੀਰਵਾਦ ਵੀ ਦਿੱਤਾ ਗਿਆ।
ਸੋ ਜਿਹੜੇ ਗਿਆਰਾਂ ਨਵ ਵਿਆਹੇ ਜੋੜੇ ਨੇ।
ਵੀ ਅੱਜ ਗਿਆਰਾਂ ਜਿਹੜੇ ਜੋੜੇ ਆ, ਉਹਨਾਂ ਦੇ ਵਿਆਹ ਕੀਤੇ ਗਏ ਆ ਔਰ ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਕੀਤਾ ਗਿਆ ਹੈ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅ, ਗਿਆਰਾਂ ਬੱਚਿਆਂ ਦਾ, ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਹੈ ਪ੍ਰਸ਼ਾਸਨ ਵੱਲੋਂ। ਤੇ ਇਹ ਸਾਡੀ ਜਿਹੜੀ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ, ਜਿਹਦੇ ਵਿੱਚ ਅਸੀਂ ਪਿੱਛੇ ਵੀ ਕਾਫੀ ਅ, ਪ੍ਰੋਗਰਾਮ ਲਿਖੇ ਨੇ, ਉਹਦੇ ਲਗਾਤਾਰਤਾ 'ਚ ਹੀ ਇਹ ਵੀ ਅੱਜ ਕੀਤਾ ਗਿਆ। ਇਹਦੇ ਵਿੱਚ ਸਾਡੇ ਏਡੀਸੀ ਜਨਰਲ ਹਰਜਿੰਦਰ ਜੀ ਤੇ ਸਾਡੇ ਐਸਡੀਐਮ ਜਸਵਿੰਦਰ ਜੀ ਦੀਨਾਨਗਰ ਨੇ ਜਿਹੜੇ, ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ। ਇਹਨਾਂ ਵੱਲੋਂ ਇਹ ਸਾਰੀਆਂ ਤਿਆਰੀਆਂ ਕਰਵਾਈਆਂ ਗਈਆਂ, ਆਇਡੈਂਟੀਫਾਈ ਕੀਤੇ ਗਏ ਤੇ ਸਾਰੇ ਬੱਚਿਆਂ ਨੂੰ ਇਹਨਾਂ ਦਾ, ਜਿਨ੍ਹਾਂ ਦਾ ਪਰਿਵਾਰ ਅ, ਅੱਜ ਅਸੀਂ ਸ਼ਾਦੀ ਕਰਵਾਈ ਹੈ, ਇਹਨਾਂ ਨੂੰ ਇੱਕ ਟੋਕਨ ਦੇ ਤੌਰ ਤੇ, ਸ਼ਗਨ ਦੇ ਤੌਰ ਤੇ ਇਹਨਾਂ ਨੂੰ ਜੋ ਕੋਈ ਜ਼ਰੂਰੀ ਸਮਾਨ ਹੁੰਦਾ ਘਰ ਦਾ, ਉਹ ਵੀ ਪ੍ਰਸ਼ਾਸਨ ਵੱਲੋਂ ਇੱਕ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੋਂ ਐਜ਼ ਏ ਡੋਨੇਸ਼ਨ ਇਹਨਾਂ ਨੂੰ ਕਰਵਾਇਆ ਜਾ ਰਿਹਾ ਤੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਇਹਨਾਂ ਨੂੰ ਸ਼ਗਨ ਵੀ ਦਿੱਤਾ ਜਾ ਰਿਹਾ। ਤੇ ਇਹ ਬੜੀ ਚੰਗੀ ਗੱਲ ਹੈ ਕਿ ਇੱਕ ਗਰੀਬ ਬੱਚਿਆਂ ਦਾ ਘਰ ਵਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ ਬੜਾ ਆਪਣਾ ਜੀਵਨ ਅ, ਸੁੱਖ ਸਮਰਿੱਧੀ ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਅ, ਜਿਹੜੇ ਪ੍ਰੋਗਰਾਮ ਨੇ ਉਹ ਕਰਦੇ ਰਹਾਂਗੇ।
ਸਰ, ਸਿੰਪਲ ਵਿਆਹ ਨਾਲ ਮੈਸੇਜ ਕੀ ਜਾ ਰਿਹਾ? ਇੱਕ ਤਾਂ ਖਰਚਾ ਘਟਦਾ ਪਿਆ ਔਰ ਇੱਕ ਬੜਾ ਵਧੀਆ ਮੈਸੇਜ ਆ ਰਿਹਾ, ਪਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਰਸਮ ਹੁੰਦੀ ਆ, ਇਹ ਹੁੰਦੀ ਤਾਂ ਬੜੀ ਅਲੌਕਿਕ ਰਸਮ ਹੈ। ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਹੈ ਵੀ ਆਪਣੇ ਬੱਚੇ ਦਾ ਜਿੰਨੀ ਉਹਦੀ ਹੈਸੀਅਤ ਹੁੰਦੀ ਹੈ, ਉਸ ਹਿਸਾਬ ਨਾਲ ਉਹ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ। ਬਟ ਜਿੱਥੇ ਗਰੀਬ ਬੱਚੇ ਆ, ਲੜਕੇ ਲੜਕੀਆਂ ਨੇ, ਜਿਨ੍ਹਾਂ ਦੀ ਮਾਂ-ਬਾਪ ਦੀ ਇੰਨੀ ਹੈਸੀਅਤ ਨਹੀਂ ਹੁੰਦੀ, ਤਾਂ ਇੱਕ ਸੱਚੇ ਸੁੱਚੇ ਤਰੀਕੇ ਨਾਲ, ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਨੇ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਹਾਂ, ਤੇ ਪਰ ਇਹ 'ਚ ਖੁਸ਼ੀ ਹੁੰਦੀ ਹੈ ਕਿ ਇਹਦੇ 'ਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੈ ਕਿ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ। ਸਾਡੇ ਐਸਐਸਪੀ ਸਾਹਿਬ ਵੀ ਉਹਨੇ ਉਹਨਾਂ ਨੂੰ ਜਾਣਾ ਪੈ ਗਿਆ, ਆਏ ਸੀ। ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਏਡੀ ਸਾਹਿਬ ਵੱਲੋਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਅ, ਵਿਆਹ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਵੀ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਵਾਰਿਸ ਨਹੀਂ ਹੈ। ਜੈ ਹਿੰਦ।
ਸਰ, ਇਸ ਮੌਕੇ ਤੇ ਨਸ਼ਿਆਂ ਦੇ ਉੱਤੇ ਵੀ ਗੱਲ ਕੀਤੀ ਗਈ ਹੈ, ਪਰ ਜਿਹੜਾ ਬਿਆਨ ਜਿਹੜਾ ਮੁੱਖ ਮੰਤਰੀ ਸਾਹਿਬ ਜਾਂ ਚੀਫ ਸੈਕਟਰੀ ਸਾਹਿਬ ਦੇ ਆਦੇਸ਼ ਹੋਏ ਨੇ ਤੇ ਆਪ ਜੀ ਬਹੁਤ ਹੀ ਕਰ ਰਹੇ ਜ਼ਿਲ੍ਹਾ ਪ੍ਰਸ਼ਾਸਨ, ਇਹ ਆਪਕਾ ਟਾਰਗੇਟ ਫਿਕਸ ਹੈਗਾ ਕਿ ਇੰਨੇ ਸਮੇਂ ਦੇ ਵਿੱਚ ਠੀਕ ਕੀਤਾ ਜਾਵੇ?
ਯਾਰ ਇਹ ਖਬਰ ਤਾਂ ਨਸ਼ੇ ਦਾ ਤੁੱਕ ਨਹੀਂ ਬਣਦਾ ਇਹ ਖਬਰ 'ਚ। ਇਹ ਨਹੀਂ ਤੁੱਕ ਬਣਦਾ ਯਾਰ, ਖਬਰ ਦਾ ਤੁੱਕ ਨਹੀਂ ਬਣਦਾ। ਇਹ ਖਬਰ ਹੀ ਨਹੀਂ ਚੁੱਕਣੀ ਚੱਲਣੀ ਫਿਰ।
ਦੇਖੋ, ਗੱਲ ਹੈ ਜਿਹੜੀ ਇਹ ਵਾਰ ਅਗੇਂਸਟ ਡਰੱਗਸ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਹੈ।
ਹੈਂ? ਉੱਥੇ ਹੀ ਲਾ ਦਿਓ।
ਜਿਹੜੀ ਡਰੱਗਸ ਦੀ ਇੱਕ ਸਮਾਜਿਕ ਪ੍ਰੋਬਲਮ ਹੈ, ਇਹਦਾ ਇਹ ਨਹੀਂ ਹੈ ਕਿ ਪਹਿਲਾਂ ਇਸ ਤੇ ਕੰਮ ਨਹੀਂ ਹੋ ਰਿਹਾ ਸੀ, ਪਹਿਲਾਂ ਵੀ ਕੰਮ ਹੋ ਰਿਹਾ ਸੀਗਾ, ਬਟ ਜਦੋਂ ਸਰਕਾਰ ਇੱਕ ਮਿਸ਼ਨ ਮੋਡ 'ਚ ਆ ਜਾਂਦੀ ਹੈ ਤਾਂ ਉਹ ਇੱਕ ਇਹ ਹੋ ਜਾਂਦਾ ਕਿ ਹੁਣ ਸਰਕਾਰ ਇਹਦੇ ਤੇ ਪੂਰੀ ਤਰ੍ਹਾਂ ਨਾਲ, ਸਾਰਾ ਪੰਜਾਬ ਸਰਕਾਰ, ਸਾਨੂੰ ਪੂਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਪੋਰਟ ਹੈ ਵੀ ਅਸੀਂ ਹਰ ਤਰੀਕੇ ਨਾਲ ਇਹਨੂੰ ਨਜਿੱਠਣਾ ਹੈਗਾ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਡਰੱਗਸ ਲੈਣ ਤੋਂ ਵੀ ਰੋਕਣਾ ਹੈਗਾ, ਉਹਨਾਂ ਨੂੰ ਅਸੀਂ ਉਹਨਾਂ ਲਈ ਜੋਬ ਦੇ ਉਪਰਾਲੇ ਕਰਨੇ ਆ, ਉਹਨਾਂ ਲਈ ਪਲੇ ਗਰਾਊਂਡ ਅਸੀਂ ਤਿਆਰ ਕਰਨੇ ਆ ਤਾਂ ਕਿ ਉਹਨਾਂ ਦਾ ਧਿਆਨ ਡਿਵਰਟ ਹੋਵੇ।
ਘੰਟੇ ਦਾ ਢਾਈ ਘੰਟੇ ਰਸ਼ ਬੜਾ।
ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਆਦਤ ਲੱਗ ਚੁੱਕੀ ਹੈ, ਅਸੀਂ ਉਹਨਾਂ ਨੂੰ ਵੀ ਬਾਹਰ ਕੱਢ ਕੇ ਉਹਨਾਂ ਨੂੰ ਰੀਹੈਬਿਲਿਟੇਟ ਕਰਨਾ। ਪਲੱਸ ਪੁਲਿਸ ਵੱਲੋਂ ਜਿਹੜੇ ਸਪਲਾਈ ਚੇਨ ਹੈ, ਜਿਹੜੇ ਲੋਕ ਇਹ ਧੰਦਾ ਕਰਦੇ ਆ, ਸਪਲਾਈ ਕਰਦੇ ਆ ਤੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ ਆ, ਉਹਨਾਂ ਦਾ ਵੀ ਐਕਸ਼ਨ ਹੋਣਾ ਹੈ। ਉਹਨਾਂ ਨੂੰ ਉਹਨਾਂ ਨੇ ਆਪਣੇ ਐਫ ਆਈ ਆਰ ਵੀ ਦਰਜ ਹੋਣੀ ਆ, ਉਹਨੂੰ ਅਰੈਸਟ ਵੀ ਕਰਨਾ, ਉਹਨਾਂ ਦਾ ਜੋ ਵੀ ਐਸ ਪਰ ਲਾਅ ਕਾਰਵਾਈ ਕਰਨੀ ਆ ਕਰਨੀ ਬਣਦੀ ਹੈ। ਤੇ ਇਹਦੇ 'ਚ ਸਰਕਾਰ ਵੱਲੋਂ ਕੋਈ ਇਹੋ ਜਿਹਾ ਇਹ ਨਹੀਂ ਟੀਚਿਆ ਗਿਆ ਵੀ ਇੱਕ ਦਿਨ 'ਚ ਹੋਣਾ, ਬਟ ਇਹ 'ਚ ਇੱਕ ਐਜ਼ ਏ ਵਾਰ, ਜਦੋਂ ਇੱਕ ਵਾਰ ਹੀ ਸਰਕਾਰ ਨੇ ਕਹਿ ਤਾ ਵਾਰ ਅਗੇਂਸਟ ਡਰੱਗਸ ਹੈ, ਤਾਂ ਇਹ ਲੜਾਈ ਮੁਹਿੰਮ ਉਨੀ ਦੇਰ ਤੱਕ ਜਾਰੀ ਰਹੂਗੀ ਜਿੰਨੀ ਦੇਰ ਤੱਕ ਇਹਦਾ ਪੂਰਨ ਤੌਰ ਤੇ ਖਾਤਮਾ ਨਹੀਂ ਹੋ ਜਾਂਦਾ। ਜੈ।
ਕਹਿਣਾ ਚਾਹੋਗੇ, ਅੱਜ ਗਿਆਰਾਂ ਜੋੜਿਆਂ ਦੇ ਵਿਆਹ ਪ੍ਰਸ਼ਾਸਨ ਵੱਲੋਂ ਕਰਵਾਏ ਜਾ ਰਹੇ ਆ, ਸਰਕਾਰ ਵੱਲੋਂ ਸਹਿਯੋਗ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ। ਇਹ ਸਮਾਜਿਕ ਸੁਰੱਖਿਆ ਵਿਭਾਗ ਦੇ ਨਾਲ ਜਿਹੜਾ ਅ, ਉਪਰਾਲਾ ਕੀਤਾ ਹੈਗਾ, ਜਿੱਥੇ ਗਿਆਰਾਂ ਜੋੜਿਆਂ ਦੀ ਜਿਹੜੀ ਹੈਗੀ ਸ਼ਾਦੀ ਦਾ ਜਿਹੜਾ ਹੈਗਾ ਅ, ਅ, ਸਮ- ਸਮਾਗਮ ਹੈਗਾ, ਤੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ। ਇਹਦੇ ਚੋਂ ਅ, ਕਾਫੀ ਜਿਹੜੇ ਡੀਸੀ ਸਾਹਿਬ ਹੈਗੇ, ਏਡੀਸੀ ਸਾਹਿਬ ਹੈਗੇ, ਏਐਸਪੀ ਸਾਹਿਬ ਹੈਗੇ, ਐਸਡੀਐਮ ਸਾਹਿਬ ਹੈਗੇ, ਸਾਰੇ ਸਾਰਿਆਂ ਦਾ ਵ- ਵਧੀਆ ਪਾਰਟਿਸਿਪੇਸ਼ਨ ਰਿਹਾ ਹੈਗਾ। ਇਸੀ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ। ਬਟ ਸਾਡਾ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੇ ਵੀ ਸਿਵਲ ਸੁਸਾਇਟੀ ਦੇ ਮੈਂਬਰ ਸਾਹਿਬਾਨ ਹੈਗੇ, ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ ਐਂਡ ਜਿਹੜਾ ਕਿ ਪੰਜਾਬ ਸਰਕਾਰ ਦਾ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਅ, ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਹੈ, ਉਹਨੂੰ ਉਹਦੇ ਉਹਨੂੰ ਕਾਮਯਾਬ ਬਣਾਉਣ ਲਈ, ਉਹਦੇ ਚ ਸਪੋਰਟ ਪਾਉਣ ਲਈ ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀਆਂ ਨੇ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਦੇ ਦੇ ਨਾਲ ਅਸੀਂ ਸਪੈਸੀਫਿਕ ਜਿਹੜੇ ਪ੍ਰੋਗਰਾਮ ਹੈ, ਅਸੀਂ ਵੀ ਕਰਦੇ ਰਵਾਂਗੇ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਰੀਸੈਂਟਲੀ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਅਸੀਂ ਜਿਹੜੀ ਹੈਗੇ ਡਜ਼ਨਸ ਆਫ ਜਿਹੜੀ ਐਫ ਆਈ ਆਰਸ ਹੈ, ਜਿਹੜੀ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤੀ ਹੈ, ਜਿਹਦੇ ਚ ਇੱਕ ਸਾਡੇ ਕਮਰਸ਼ੀਅਲ ਕੁਆਂਟੀਟੀ ਲਗਭਗ ਆਧਾ ਕਿਲੋ ਦੀ ਜਿਹੜੀ ਹੈਗੀ ਰਿਕਵਰੀ ਵੀ ਜਿਹੜੀ ਅਸੀਂ ਹੋਈ ਹੈਗੀ। ਅਸੀਂ ਉਹਨਾਂ ਨੂੰ ਫੋਲੋ ਅਪ ਕਰ ਰਹੇ ਹੈਗੇ ਐਂਡ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੀ ਉਹ ਸਾਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਇਸ ਸੰਬੰਧ ਦੇ ਵਿੱਚ ਇਨਫੋਰਮੇਸ਼ਨ ਦੇਣ, ਸੋ that ਕਿ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ, ਮਾਨਯੋਗ ਸੀਐਮ ਸਾਹਿਬ ਦਾ ਔਰ ਡੀਜੀਪੀ ਸਾਹਿਬ ਦੇ ਅੰਡਰ ਜਿਹੜਾ ਹੈਗਾ ਸਾਡਾ ਆ ਪੂਰਾ ਜਿਹੜਾ ਜੰਗ ਜਿਹੜੀ ਚੱਲ ਰਹੀ ਹੈ, ਇਹਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਹੜਾ ਹੈਗਾ ਸਾਰਿਆਂ ਦਾ ਸਹਿਯੋਗ ਚਾਹੁੰਦੇ ਹੈਗੇ ਐਂਡ ਇਸ ਲਈ ਅਸੀਂ ਜਿਹੜਾ ਹੈਗਾ ਅਪੀਲ ਕਰਨਾ ਚਾਹੁੰਦੇ ਹਾਂ। ਇਸ ਦੇ ਨਾਲ ਹੀ ਉਹ ਅ, ਜਿਹੜੇ ਹੈਗੇ ਮੈਂ ਅਗੇਨ ਮੈਂ ਅ, ਕਹਿਣਾ ਚਾਹੁੰਦਾ ਕਿ ਵੀ ਗੁਰਦਾਸਪੁਰ ਪੁਲਿਸ ਅ, ਹਮੇਸ਼ਾ ਜਿਹੜੀ ਹੈਗੀ ਪਬਲਿਕ ਸੇਵਾ ਦੇ ਲਈ ਖੜੀ ਹੈਗੀ। ਕੋਈ ਵੀ ਸਾਨੂੰ ਰੀਚ ਆਊਟ ਕਰ ਸਕਦਾ ਹੈਗਾ, ਅਸੀਂ ਅਵੇਲੇਬਲ, ਹਮੇਸ਼ਾ ਅਵੇਲੇਬਲ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।